ਦੀ ਮੈਸੂ ਸੋਣੀ ਸੀ ਕਿਉਂਕਿ ਸਾਡਾ ਭਰਾ ਸਾਡੇ ਕੋਲ ਨਹੀਂ ਹੁੰਦਾ ਤੇ ਪੰਜਾਬ ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ ਬਟ ਅੱਜ ਵੀ ਉੱਤੇ ਪ੍ਰਾਊਡ ਫੀਲ ਕਰਦੀ ਆਂ ਕਿਉਂ ਨਿਆ ਮਤਲਬ ਉੱਧਰ ਜਾ ਕੇ ਉਸ ਬਾਹਰਲੀ ਦੁਨੀਆ ਤੇ ਜਾ ਕੇ ਐਨੀ ਸਟਰਗਲ ਕਰਕੇ ਜੀ ਆਜਾਦੇ ਆਪਣੇ ਬਹੁਤ ਕਾਮਯਾਬ ਬਣਾਇਆ ਫੇਰ ਹੁਣ ਸਰਕਾਰਾਂ ਦਾ ਉਸ ਆਪ ਦਾ ਉਦੋਂ ਇਹ ਹੋ ਗਿਆ ਵੀਰੇ ਬੱਚਿਆਂ ਨੂੰ ਦੇਖ ਦੇਖ ਸਾਨੂੰ ਐ ਕਿ ਵੀ ਬਾਹਰ ਪਤਾ ਨਹੀਂ ਕੀ ਐ ਚਲੋ ਦਰਦੀ ਸਰਕਾਰ ਨੇ ਧਰਤੀ ਤੇ ਵੀ ਉਹਨੇ ਬਹੁਤ ਕੁਝ ਬਣਾਇਆ ਇੱਥੇ ਉਧਰ ਜਾ ਕੇ ਵੀ ਬਹੁਤ ਕੁਝ ਬਣਾਇਆ ਪਰ ਫੇਰ ਵੀ ਜਿਹੜਾ ਜੇਕਰ ਕਿਸੇ ਦੇ ਮਨ ਦੇ ਵਿੱਚ ਕੁਝ ਵੀ ਇੱਕ ਅੱਛਾ ਜਾਂ ਕੋਈ ਚੰਗਾ ਕਰਨ ਦੀ ਇੱਛਾ ਹੋਵੇ ਜਾਂ ਕੋਈ ਵੱਡਾ ਸੁਪਨਾ ਹੋਵੇ ਤਾਂ ਉਸ ਨੂੰ ਕੋਈ ਨਹੀਂ ਰੋਕਦਾ ਜਿਹਾ ਹੀ ਕੁਝ ਕਰ ਦਿਖਾਇਆ ਸੰਗਰੂਰ ਦੇ ਬिजਲਪੁਰ ਦੇ ਇੱਕ ਨੌਜਵਾਨ ਨੇ ਜਿਹੜਾ ਕੈਨੇਡਾ ਗਿਆ ਤਾਂ ਪਨਸੀਪਲ ਕੈਨੇਡਾ ਜਾ ਕੇ ਉਸਨੇ ਪੜਾਈ ਕੀਤੀ ਚੰਗੀ ਪੜਾਈ ਕਰਨ ਤੋਂ ਬਾਅਦ ਕੈਨੇਡਾ ਦੇ ਵਿੱਚ ਚੰਗਾ ਇੱਕ ਪੁਲਿਸ ਅਫਸਰ ਬਣਦਾ ਜਿਸ ਤੋਂ ਬਾਅਦ ਮਾਪਿਆਂ ਦੇ ਚਿਹਰੇ ਤੇ ਖੁਸ਼ੀ ਦੀ ਰੌਣਕ ਆਉ ਦੇਖੀ ਵੀ ਮੇਰਾ ਮੁੰਡਾ ਕੁਛ ਬਣੇ ਜਦੋਂ ਰੋ ਗਿਆ ਮੈਂ ਉਹ ਕਹਿ ਕੇ ਭੇਜਿਆ ਸੀ ਵੀ ਪੁੱਤ ਤੈਨੂੰ ਕੱਲ ਤੱਕ ਮਚਣਾ ਪਈ ਜੀ ਵੀ ਉੱਧਰ ਜਾ ਕੇ ਬਸ ਤੂੰ ਸਾਡਾ ਮਾਪਿਓ ਦਾ ਨਾਮ ਰੋਸ਼ਨ ਕਰੀ ਖੁਸ਼ੀ ਹੈ ਬਹੁਤ ਜਾਂਦੀ ਪਰ ਜਿਹੜਾ ਸਾਡਾ ਮਾਪਿਓ ਦਾ ਬੱਚਿਆਂ ਦਾ ਗੈਪ ਪੈ ਜਾਂਦਾ ਉਹ ਵੀ ਦਿਨ ਬਹੁਤ ਔਖੇ ਨੇ ਕੱਢਣੇ ਜਿਵੇਂ ਬੱਚਿਆਂ ਨੂੰ ਮਜਬੂਰੀ ਬਣ ਜਾਂਦੀ ਹੈ ਬਾਹਰ ਭੇਜਣਾ ਅੱਜ ਖੁਸ਼ੀ ਦਾ ਦਿਨ ਹੈ ਮਤਲਬ ਕਿ ਕਿੰਦਾ ਦਿਲ ਨੂੰ ਕਿੰਨਾ ਲੱਗ ਰਿਹਾ ਕਿਉਂਕਿ ਜੇਕਰ ਤੁਹਾਡੇ ਕੋਲੇ ਹੁੰਦਾ ਇੱਥੇ ਇਹਨੂੰ ਨੌਕਰੀ ਮਿਲੀ ਹੁੰਦੀ ਮਾਂ ਉਹਨੂੰ ਆਪਣੇ ਸੀਨੇ ਨਾਲ ਲਾਉਂਦੀ ਹੈ ਕਿੰਦਾ ਮਹਿਸੂਸ ਹੋਵੇ ਬਹੁਤ ਵੀਰੇ ਉਹ ਲੱਗਦਾ ਓੱਖਾ ਤਾਂ ਬਹੁਤ ਲੱਗਦਾ ਛੋਟਾ ਸੀ ਬੇਟੀਆਂ ਨੇ ਆ ਦੋ ਬੇਟੀਆਂ ਤੋਂ ਛੋਟਾ ਸੀ ਮਸਾ ਹੋਇਆ ਸੀ ਭੱਜਾ ਵੀ ਮਸਾ ਸੀ 6 ਸਾਲ ਹੋ ਗਏ ਜੀ ਨਹੀਂ ਲੱਗਦਾ ਪਰ ਭੇਜ ਕੇ ਹੂੰ ਬਸ ਫੇਰ ਹੁਣ ਸਰਕਾਰਾਂ ਦਾ ਉਸ ਆਪਦਾ ਉਦੋਂ ਇਹ ਹੋ ਗਿਆ ਵੀਰੇ ਬੱਚਿਆਂ ਨੂੰ ਦੇਖ ਦੇ ਕੇ ਸਾਨੂੰ ਐਂ ਤੇ ਵੀ ਬਾਹਰ ਪਤਾ ਨਹੀਂ ਕੀ ਐ ਚਲੋ ਉਧਰ ਦੀ ਸਰਕਾਰ ਨੇ ਧਰਤੀ ਤੇ ਵੀ ਉਹਨੇ ਬਹੁਤ ਕੁਝ ਬਣਾਇਆ ਖੱਟਿਆ ਉਹ ਉਧਰ ਜਾ ਕੇ ਵੀ ਬਹੁਤ ਕੁਝ ਬਣਾਇਆ ਪਰ ਫੇਰ ਵੀ ਜਿਹੜਾ ਊਰੇ ਸਾਡੇ ਕੋਲੇ ਹੁੰਦਾ ਜ਼ਿਆਦਾ ਖੁਸ਼ੀ ਹੁੰਦੀ ਹਾਂਜੀ ਕੀ ਨਾਮ ਹੈ ਤੁਹਾਡਾ ਦਰਸਲ ਜੀ ਸਾਫਾ ਸਰਪੰਚ ਕਿਹੜਾ ਪਿੰਡਾ ਜੀ ਬਜਲਪੁਰ ਜੀ ਦੱਸੋ ਜੀ ਤੁਹਾਡਾ ਬੇਟਾ ਕੁਲਜੀਤ ਸਿੰਘ ਨੇ ਕੈਨੇਡਾ ਫੋਰਸ ਦੇ ਵਿੱਚ ਜੁਆਇਨ ਕੀਤਾ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਬਹੁਤ ਹੱਦੋਂ ਵੱਧ ਖੁਸ਼ੀ ਆ ਜੀ ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ ਪਰ ਆ ਸਾਨੂੰ ਇੱਕ ਗੱਲ ਦਾ ਬੜਾ ਅਫਸੋਸ ਆ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ ਚੰਗੀਆਂ ਸਿਹਰ ਦੇਣ ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ ਸਾਡੇ ਬੱਚੇ ਬਾਹਰ ਨਾ ਜਾਣ ਸਾਡੇ ਸਰਕਾਰਾਂ ਨੂੰ ਤਿਆਰ ਕਰਨਾ ਚਾਹੀਦਾ ਇਹ ਕੰਮਾਂ ਚ ਵੀ ਅਸੀਂ ਬੱਚਿਆਂ ਨੂੰ ਉਰੀ ਆਪਣੇ ਕੋਲੇ ਰੱਖੀਏ ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ ਤੁਹਾਡੇ ਕੱਲਾ ਕੱਲਾ ਬੀਟਰ ਸੀ ਅੱਜ ਬਾਹਰ ਮਤਲਬ ਕਿ ਜਿਹੜੀ ਖੁਸ਼ੀ ਆ ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ ਕਿਵੇਂ ਲੱਗਦਾ ਤੁਹਾਨੂੰ ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ ਬੜੀ ਖੁਸ਼ੀ ਹੈ ਪਰ ਸਾਨੂੰ ਇੰਨਾ ਕਹਿ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਦੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਣੇ ਦੇਸ਼ 'ਚ ਰਹਿ ਕੇ ਆਪਣੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ ਉਰੇ ਮਲਾਜ ਹੁੰਦਾ ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਪਰ ਅੱਜ ਫੇਰ ਵੀ ਸਾਨੂੰ ਮਸਹੂਰ ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਹੈ ਸੀ ਉਰੇ ਖੁਸ਼ੀ ਬਿਖਾਰੇ ਕਿੱਥੇ ਜੇ ਉਰੇ ਆਈਏ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੀ ਆ ਜੀ ਕੀ ਨਾਮ ਹੈ ਤੁਹਾਡਾ ਸੰਜੀਤ ਕੋਰਾ ਤੁਹਾਡੇ ਕੌਣ ਲੱਗਦੇ ਨੇ ਕੁਲਜੀਤ ਜੀ ਬਹੁਤ ਖੁਸ਼ੀ ਹੈ ਬੁੱਤ ਮੈਨੂੰ ਇਹਦੇ ਪੁੱਤ ਬਹੁਤ ਪਾਈਏ ਤੁਹਾਡੇ ਪੁੱਤ ਤੇ ਪੋਤੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਦਾ ਪੰਜਾਬ ਦਾ ਇੰਡੀਆ ਦਾ ਕੀ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਖੁਸ਼ੀ ਹੈ ਜੀ ਹਾਂ ਈ ਨਾਮਾਈ ਤੋਂ ਤੁਹਾंचं ਸਰਵਨ ਸਕਾਰ ਹੈ ਵੀ ਇਹ ਕੋਲ ਜੀ ਤੁਹਾਡੇ ਬੇਟੇ ਨੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਬੇਜਰਪੁਰ ਦਾ ਤੇ ਪੰਜਾਬ ਦਾ ਕੀ ਕਹਿਣਾ ਚਾਹੁੰਦੇ ਹੋ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੋਆਇਸ ਸੀ ਵੀ ਮੈਂ ਪੁਲਿਸ ਵਿੱਚ ਬੱਲ ਲੱਗਣਾ ਬਸ ਉਹਰੇ ਵਧੀਆ ਪੜਦਾ ਸੀ ਖੇਡਦਾ ਵੀ ਸੀ ਬਹੁਤ ਵਧੀਆ ਸੀ ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਹੂੰ ਤੇ ਸਟੱਡੀ ਵੀ ਕੀਤੀ ਐ ਆਪ ਦਾ ਸਰੀਰ ਵੀ ਫਿੱਟ ਰੱਖਿਆ ਸਾਰਾ ਕੁਝ ਵਧੀਆ ਕੀਤਾ ਜੋ ਮਿਲਿਆ ਵੀ ਰਖੂਸ਼ੀ ਬਹੁਤ ਐ ਪਰ ਜਿਹੜਾ ਆਪਣਾ ਮਾਂ ਪਿਓ ਦਾ ਬੱਚੇ ਨਾਲੋਂ ਗੈਪ ਪੈ ਜਾਂਦਾ ਔਖਾ ਬਹੁਤ ਜਾਂਦਾ ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਜਿਹੜੀ ਖੁਸ਼ੀ ਤੇ ਹੋਰ ਵੀ ਜ਼ਿਆਦਾ ਸਾਬਤ ਤੁਹਾਡੇ ਸਾਹਮਣੇ ਆਉਣਾ ਸੀ ਮਿਲ ਜਾਨੀ ਸੀ ਵੀਰੇ ਉਹਨੇ ਉਹਨੇ ਯੂਨੀਵਰਸਿਟੀ ਟ੍ਰਾਇਲ ਦਿੱਤੇ ਤੇ ਉਰੇ ਵਾਸੋਂ ਉਰੇ ਵਾਲੀਆਂ ਸਰਕਾਰਾਂ ਦਾ ਪਤਾ ਹੈ ਉਰੇ ਦੂਸਰਾ ਬੱਚਾ ਰੱਖ ਲਿਆ ਇਹ ਉਹ ਕਰਤਾ ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ ਨਹੀਂ ਹੋ ਤਾਂ ਜਾਂਦਾ ਨਹੀਂ ਸੀ ਖੁਸ਼ੀ ਨਹੀਂ ਉਹ ਉਰੇ ਕਰ ਲੈਂਦਾ ਬਹੁਤ ਕੁਝ ਕਰ ਲੈਂਦਾ ਉਰੇ ਉਹ ਸਾਨੂੰ ਮਾਨਵੀਤੀ ਬਚਪਨ ਤੋਂ ਹੀ ਉਹ ਛੋਟਾ ਹੁੰਦਾ ਪੂਰਾ ਫਿਰ 2007 ਜਦੋਂ ਸੱਤ ਚ ਵਰਲਡ ਕੱਪ ਚੱਲਿਆ ਉਦੋਂ ਉਹਨੂੰ ਬਹੁਤ ਖੁਸ਼ੀ ᱛੀ ਵੀ ਮੈਂ ਖੇਡਿਆ ਛੋਟਾ ਜਿਹਾ ਹੁੰਦਾ ਸੀ ਉਦੋਂ ਉਹ ਸਾਡੇ ਉਹ ਜਿਹੜੇ ਰਿਸ਼ਤੇਦਾਰ ਸੁਲਤਾਨ ਉਰੀ ਸੰਸਪੂਰੀ ਉਹ ਸਾਡੇ ਰਿਸ਼ਤੇਦਾਰ ਸੀ ਉਹਨਾਂ ਕੋਲੇ ਜਾਂਦਾ ਖੇਡਦਾ ਬਹੁਤ ਵਧੀਆ ਕਰਦਾ ਸੀ ਮਿਹਨਤ ਬਹੁਤ ਕੀਤੀ ਵੀਰੇ ਉਰੋ ਪੱਟੀਆਲ ਤੱਕਰ ਗੁਰੂ ਘਰ ਤੱਕਰ ਭੱਜਣ ਜਾਂਦਾ ਸੀ ਕੈਨੇਡਾ ਜਾ ਕੇ ਵੀ ਬਹੁਤ ਉਹਨੇ ਸਟਰਗਲ ਕਰਿਆ ਹੁਣ ਵੀ ਉਹਨੇ ਜਿਹੜੀ ਇਹ ਜੁਆਇਨਿੰਗ ਲਈ ਆ ਪੁਲਿਸ ਚ ਬਹੁਤ ਜ਼ਿਆਦਾ ਸਟਰਗਲ ਕਰੇ ਪਰ ਉਹਨੂੰ ਸੱਚੀ ਗੱਲ ਜੀ ਮੈਂ ਕੁਲਜੀਤ ਸਿੰਘ ਦੀ ਵੱਡੀ ਸਿਸਟਰ ਆਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਤੇ ਉਹਨੇ ਉਧਰ ਜਾ ਕੇ ਨੌਕਰੀ ਹਾਸਲ ਕੀਤੀ ਹੈ ਜੀ ਬਟ ਜੇ ਉਹ ਇਹੀ ਜੋਬ ਇੱਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਤੇਦਰ ਪੰਜਾਬ ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ ਬਟ ਅਸੀਂ ਅੱਜ ਵੀ ਉਥੇ ਪ੍ਰਾਊਡ ਫੀਲ ਕਰਦੇ ਆਂ ਜੀ ਕਿਉਂਨੇ ਮਤਲਬ ਉਧਰ ਜਾ ਕੇ ਉਸ ਬਾਹਰਲੀ ਧਰਤੀ ਤੇ ਜਾ ਕੇ ਇੰਨੀ ਸਟਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ ਅੱਜ ਖੁਸ਼ੀ ਦੇ ਦਿਨ ਉਹਨੂੰ ਮਿਸ ਕਰ ਰਹੇ ਹਾਂ ਹਾਂਜੀ ਬਹੁਤ ਜ਼ਿਆਦਾ ਮਿਸ ਕਰ ਰਹੇ ਆਂ ਜੀ ਕਿਉਂਕਿ ਸਾਡ ਤੋਂ ਛੋਟਾ ਹੀ ਦੋਨਾਂ ਤੋਂ ਓਬਵੀਅਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਹੈ ਜੀ ਅੱਜ ਅੱਜ ਉਹਦਾ ਬਰਥਡੇ ਵੀ ਆ ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਬਟ ਅਸੀਂ ਪ੍ਰਾਊਡ ਵੀ ਬਹੁਤ ਜ਼ਿਆਦਾ ਫੀਲ ਕਰਦੇ ਹਾਂ ਜੀ ਹਾਂਜੀ ਇਹਦਾ ਦਿਨ ਸੀ ਅੱਜ ਈ ਨਾਮ ਹੈ ਤੁਹਾਡਾ ਸਤਗੁਰ ਸਿੰਘ ਜੀ ਕਿਹੜਾ ਪਿੰਡ ਹੈ ਤੁਹਾਡਾ ਵਿਜਲਪੁਰਾ ਜੀ ਸਤਗੁਰ ਜੀ ਤੁਹਾਡੇ ਪਿੰਡ ਦੇ ਬੱਚੇ ਕਮਜੀਤ ਸਿੰਘ ਨੇ ਪਿੰਡ ਦਾ ਨਾਮ ਵਿਰੋਸਨ ਕੀਤਾ ਹੈ ਪੰਜਾਬ ਦਾ ਨਾਮ ਵਿਰੋਸਨ ਕੀਤਾ ਕੀ ਕਿੰਨੀ ਖੁਸ਼ੀ ਆ ਪਿੰਡ ਵਾਸਤੇ ਬਹੁਤ ਬੜੀ ਖੁਸ਼ੀ ਆ ਜੀ ਸਾਡੇ ਪਿੰਡ ਦਾ ਨਾਮ ਉੱਚਾ ਹੋਇਆ ਤੇ ਖਾਸ ਕਰਕੇ ਸਰਦਾਰ ਦਰਸ਼ਨ ਸਿੰਘ ਵੀ ਵਧਾਈ ਦੇ ਪਾਤਰ ਨੇ ਮਾਤਾ ਤੇ ਉਹਨਾਂ ਨੇ ਸਭ ਤੋਂ ਵੱਡੇ ਟੀਚਰ ਪਹਿਲਾ ਮਾਪਿਆ ਹੁੰਦੇ ਨੇ ਬੱਚੇ ਦੇ ਠੀਕ ਹੈ ਜੀ ਬਹੁਤ ਵਧੀਆ ਖੁਸ਼ੀ ਆ ਜੀ ਬੱਚੇ ਨੇ ਜਾ ਕੇ ਉਹਦਾ ਤਰੱਕੀ ਕੀਤੀ ਹੈ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਵੀ ਥੋੜਾ ਜਿਹਾ ਇੱਕ ਫੀਲ ਹੈ ਜਿਵੇਂ ਹੁਣ ਮਾਪਿਓ ਦੱਸਦੇ ਨੇ ਸਾਰੇ ਆਪਾਂ ਇਹ ਫੀਲ ਕਰਦੇ ਆ ਵੀ ਜੇ ਸਰਕਾਰਾਂ ਚੰਗੀਆਂ ਹੁੰਦੀਆਂ ਸਾਡਾ ਬੱਚਾ ਉਰੀ ਰਹਿ ਕੇ ਤਰੱਕੀ ਕਰਦਾ ਉਹ ਜ਼ਿਆਦਾ ਵਧੀਆ ਸੀ ਇਹ ਇਹੀ ਫੀਲ ਹੈ ਜੀ ਹੋਰ ਤਾਂ ਬੱਚੇ ਨੇ ਵਧੀਆ ਤਰੱਕੀ ਕੀਤੀ ਹੈ ਸਾਡੇ ਨਗਰ ਦਾ ਨਾਮ ਰੋਸ਼ਨ ਕੀਤਾ ਹੈ ਬਹੁਤ-ਬਹੁਤ ਚੰਗੀ ਗੱਲ ਹੈ ਜੀ ਪਿਨਾਮਾਈ ਤੋਂ ਜਰਨਲਿਸਟ ਸਿੰਘ ਜੀ ਨਰ ਸਕਦੀ ਤੁਹਾਡੇ ਭਾਂਜੇ ਨੇ ਕੈਨੇਡਾ ਦੇ ਵਿੱਚ ਵੱਡਾ ਨਾਮ ਬਣਾਇਆ ਪੰਜਾਬ ਦਾ ਆਪਣੇ ਪਿੰਡ ਦਾ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਅੱਜ ਪਰਿਵਾਰ ਖੁਸ਼ੀ ਮਨਾ ਰਿਹਾ ਸੀ ਤੇ ਨਾਲ ਸਾਨੂੰ ਮਤਲਬ ਇਸ ਗੱਲ ਦਾ ਦੁੱਖ ਵੀ ਆ ਵੀ ਜੇ ਕਿਤੇ ਸਰਕਾਰਾਂ ਇੱਥੇ ਉਹਨੂੰ ਕੋਈ ਇਸ ਤਰ੍ਹਾਂ ਦੀ ਜੌਬ ਦਿੰਦੀਆਂ ਤਾਂ ਉਹ ਜ਼ਿਆਦਾ ਖੁਸ਼ੀ ਸੀ ਬੱਚਾ ਘਰ ਰਹਿੰਦਾ ਹਰ ਇੱਕ ਬੱਚਾ ਲਾ ਲੋ ਤੁਸੀਂ ਇੱਥੇ 20 30 ਲੱਖ ਰੁਪਈਆ ਲਾ ਕੇ ਬਾਹਰਲੇ ਦੇਸਾਂ ਨੂੰ ਜਾ ਰਿਹਾ ਹੈ ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਜਾ ਕੇ ਸਮੱਸਿਆਵਾਂ ਆ ਰਹੀਆਂ ਨੇ ਕੰਮ ਕਰਨ ਨੂੰ ਪਰ ਫਿਰ ਵੀ ਬੱਚੇ ਕਰ ਰਹੇ ਨੇ ਜੇ ਇੰਨਾ ਪੈਸਾ ਮਤਲਬ ਜਿਹੜਾ ਬਾਹਰ ਜਾ ਰਿਹਾ ਹੈ ਇਹ ਇੱਥੇ ਹੀ ਰਹਿੰਦਾ ਸਰਕਾਰਾਂ ਜੇ ਇਹਨਾਂ ਨੂੰ ਇੱਥੇ ਉਹ ਕਰਦੀਆਂ ਪੈਸਾ ਵੀ ਉਰੇ ਰਹਿੰਦਾ ਬੱਚੇ ਵੀ ਉਰੇ ਰਹਿੰਦੇ ਸਾਡਾ ਸਾਰਾ ਕ੍ਰੀਮ ਆ ਜਿਹੜੇ ਮਤਲਬ ਬੱਚਿਆਂ ਨੇ ਜਿਹਨਾਂ ਦਾ ਕੁਝ ਬਣਨਾ ਹੈ ਉਹ ਬੱਚੇ ਸਾਰੇ ਉਧਰ ਜਾ ਰਹੇ ਨੇ ਪੰਜਾਬ ਦਾ ਮਤਲਬ ਇਸ ਹਿਸਾਬ ਨਾਲ ਤਾਂ ਉਹ ਸਿਸਟਮ ਹੋ ਜਾਊਗਾ ਰੁਕ ਜਾਊਗਾ ਕਿੱਥੋਂ ਚੱਲੂਗਾ ਕਾਰੋਬਾਰ ਕਿੱਥੋਂ ਇੰਜੀਨੀਅਰ ਕਿੱਥੋਂ ਕੀ ਕੁਸਾਊਗਾ ਪਰੋਥੀ ਇਹਨਾਂ ਨੇ ਅਫਸੋਸ ਦੀ ਗੱਲ ਇੱਕਾਈ ਦੱਸੀ ਕਿ ਸਾਨੂੰ ਬਹੁਤ ਚੰਗਾ ਲੱਗਦਾ ਜੇਕਰ ਸਾਡਾ ਪੁੱਤ ਪੰਜਾਬ ਦੇ ਵਿੱਚ ਹੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੁੰਦਾ ਸਾਡੇ ਲਈ ਖੁਸ਼ੀ ਹੈ ਦੁਗਣੀ ਤੋਂ ਚੌਗਣੀ ਹੋਣੀ ਸੀ ਪਰ ਸਰਕਾਰਾਂ ਦੇ ਕਾਰਨ ਸਾਡੇ ਪੁੱਤ ਜਿਹੜੇ ਵਿਦੇਸ਼ਾਂ ਛੱਡ ਗਏ ਪੰਜਾਬ ਛੱਡ ਕੇ ਸਾਡੇ ਪੁੱਤ ਨੇ ਵਿਦੇਸ਼ਾਂ ਵੱਲ ਭੱਜ ਰਹੇ ਨੇ ਜਦੋਂ ਚੱਲਦੇ ਆ ਚਲੋ ਹੁਣ ਵੀ ਚੰਗੀ ਗੱਲ ਹੈ ਉਹ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੈ ਪਰ ਜੇਕਰ ਉਹ ਪੰਜਾਬ ਪੁਲਿਸ ਦੇ ਵਿੱਚ